ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ GK mock test ਦੀ ਕਲਾਸ 11 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਚਾਹੇ ਉਹ psssb clerk ਦਾ ਹੋਵੇ, ਚਾਹੇ punjab police ਦੀ ਗੱਲ ਕੀਤੀ ਜਾਵੇ, ਚਾਹੇ ਤੁਸੀਂ assistant inspector ਦੀ ਤਿਆਰੀ ਕਰ ਰਹੇ ਹੋ, ਤਾਂ ਇਹ ਕਲਾਸ ਹੈ ਜਿਹੜੀ ਸਾਰੇ ਐਗਜ਼ਾਮਸ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਤੇ ਦੋਸਤੋ, ਇਸ ਕਲਾਸ ਦਾ ਫ੍ਰੀ ਆਫ ਕੋਸਟ PDF ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਠੀਕ ਹੈ, ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 201, ਲੋਕ ਸਭਾ ਦੀ ਪਹਿਲੀ ਮਹਿਲਾ ਸਪੀਕਰ ਕੌਣ ਹੈ? ਪਹਿਲੀ ਮਹਿਲਾ ਸਪੀਕਰ ਕੌਣ ਹੈ? The first female speaker of Lok Sabha. ਤਾਂ ਇਹ ਕੁਐਸਚਨ ਕਾਫੀ ਇੰਪੋਰਟੈਂਟ ਰਹਿਣ ਵਾਲਾ ਐਗਜ਼ਾਮ ਦੇ ਲਈ। ਠੀਕ ਹੈ, ਲੋਕ ਸਭਾ ਦੀ ਪਹਿਲੀ ਮਹਿਲਾ ਸਪੀਕਰ ਕੌਣ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਮਾਇਰਾ ਕੁਮਾਰ। ਠੀਕ ਹੈ, ਜੇਕਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ ਲੋਕ ਸਭਾ ਦੀ ਪਹਿਲੀ ਮਹਿਲਾ ਸਪੀਕਰ ਕੌਣ ਹੈ, ਤਾਂ ਉਹ ਹੈ ਮਾਇਰਾ ਕੁਮਾਰ। ਠੀਕ ਹੈ, ਯਾਦ ਰੱਖਣਾ ਤੁਸੀਂ, A is the right answer. ਠੀਕ ਹੈ, ਤੇ ਇਸ ਦੇ ਰਿਲੇਟਡ ਐਗਜ਼ਾਮ ਦੇ ਵਿੱਚ ਇੱਕ ਕੁਐਸਚਨ ਹੋਰ ਬਣ ਜਾਏ, ਜੇਕਰ ਇੱਥੇ ਆਪਾਂ ਮਹਿਲਾ ਕੱਟ ਦਿੰਨੇ ਆ ਤਾਂ ਲੋਕ ਸਭਾ ਦਾ ਪਹਿਲਾ ਸਪੀਕਰ ਕੌਣ ਸੀ? ਜੇਕਰ ਮਹਿਲਾ ਬਾਰੇ ਪੁੱਛਿਆ ਜਾਵੇ ਤਾਂ ਸੀ ਮਾਇਰਾ ਕੁਮਾਰ। ਠੀਕ ਹੈ, ਜੇਕਰ ਪੁੱਛਿਆ ਜਾਵੇ ਲੋਕ ਸਭਾ ਦਾ ਪਹਿਲਾ ਸਪੀਕਰ ਕੌਣ ਸੀ, ਤਾਂ ਫਰਸਟ ਸਪੀਕਰ ਸੀ ਉਹ ਗਣੇਸ਼ ਵਾਸੂਦੇਵ ਮਾਵਲੰਕਰ। ਠੀਕ ਹੈ, ਤਾਂ ਤੁਸੀਂ ਇਹ ਨੋਟ ਕਰ ਲੈਣਾ। ਠੀਕ ਹੈ, ਗਣੇਸ਼ ਵਾਸੂਦੇਵ ਮਾਵਲੰਕਰ। ਠੀਕ ਹੈ, ਕੌਣ ਨੇ ਇਹ? ਫਰਸਟ ਸਪੀਕਰ ਨੇ ਲੋਕ ਸਭਾ ਦੇ, ਫਰਸਟ ਸਪੀਕਰ ਲੋਕ ਸਭਾ। ਠੀਕ ਹੈ, ਤਾਂ ਤੁਸੀਂ ਇਹ ਨੋਟ ਡਾਊਨ ਕਰ ਲੈਣਾ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲਾ ਇਹ ਕੁਐਸਚਨ। ਨੈਕਸਟ ਕੁਐਸਚਨ ਮੂਵ ਕਰਦੇ ਹਾਂ ਆਪਾਂ, ਕੁਐਸਚਨ ਨੰਬਰ 2, ਕੇਂਦਰੀ ਮੰਤਰੀ ਪਰਿਸ਼ਦ ਵਿਰੁੱਧ ਬੇਭਰੋਸੇਯੋਗੀ ਮਤਾ, ਜਿਹੜਾ ਬੇਭਰੋਸੇਯੋਗੀ ਮਤਾ ਸੀ ਉਹ ਕਦੋਂ ਪੇਸ਼ ਕੀਤਾ ਗਿਆ ਸੀ ਕੇਂਦਰੀ ਮੰਤਰੀ ਪਰਿਸ਼ਦ ਦੇ ਵਿਰੁੱਧ? ਜਿਹੜਾ ਇੱਕ ਕਿਸ ਦੇ ਥਰੂ ਕੀਤਾ ਗਿਆ ਸੀ? ਕੇਂਦਰੀ ਮੰਤਰੀ ਪਰਿਸ਼ਦ ਵਿਰੁੱਧ ਬੇਭਰੋਸੇਯੋਗੀ ਮਤਾ ਪੇਸ਼ ਕੀਤਾ ਗਿਆ ਸੀ ਲੋਕ ਸਭਾ ਦੁਆਰਾ, ਰਾਜ ਸਭਾ ਦੁਆਰਾ ਉਹਨਾਂ ਲਈ, ਠੀਕ ਹੈ, ਰਾਜ ਸਭਾ ਐਂਡ ਲੋਕ ਸਭਾ ਦੋਨਾਂ ਦੁਆਰਾ, ਤੇ ਇਨ ਸਟੇਟ ਅਸੈਂਬਲੀ ਦੁਆਰਾ। ਤਾਂ ਕਿਹਨਾਂ ਦੁਆਰਾ ਇਹ ਬੇਭਰੋਸੇਯੋਗੀ ਮਤਾ ਪੇਸ਼ ਕੀਤਾ ਗਿਆ ਸੀ ਕੇਂਦਰੀ ਮੰਤਰੀ ਪਰਿਸ਼ਦ ਦੇ ਵਿਰੁੱਧ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਹ ਪੇਸ਼ ਕੀਤਾ ਗਿਆ ਸੀ ਲੋਕ ਸਭਾ ਦੇ ਲਈ। ਠੀਕ ਹੈ, ਲੋਕ ਸਭਾ, ਇਨ ਦਾ ਲੋਕ ਸਭਾ ਉਹਨਾਂ ਲਈ। ਠੀਕ ਹੈ, ਲੋਕ ਸਭਾ ਨੇ ਕੀ ਕੀਤਾ ਸੀ? ਕੇਂਦਰੀ ਮੰਤਰੀ ਪਰਿਸ਼ਦ ਦੇ ਵਿਰੁੱਧ ਕਿਹੜਾ ਮਤਾ ਪੇਸ਼ ਕੀਤਾ ਸੀ? ਬੇਭਰੋਸੇਯੋਗੀ ਮਤਾ। ਠੀਕ ਹੈ, ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਦੇਖ ਲੈਂਦੇ ਹਾਂ ਕੁਐਸਚਨ, ਭਾਰਤ ਦਾ ਸੰਵਿਧਾਨ ਭਾਰਤ ਦਾ ਵਰਣਨ ਕਿਵੇਂ ਕਰਦਾ ਹੈ? How does the Constitution of India describe India as? ਜੇ ਭਾਰਤ ਦਾ ਸੰਵਿਧਾਨ ਹੈ ਉਹ ਭਾਰਤ ਦਾ ਵਰਣਨ ਕਿਵੇਂ ਕਰਦਾ ਹੈ?
ਤਾਂ ਉਹ ਕਰਦਾ ਹੈ ਆ ਯੂਨੀਅਨ ਆਫ ਸਟੇਟਸ ਦੇ ਰਾਹੀਂ, ਠੀਕ ਹੈ। ਸਟੇਟਸ ਦੇ ਵਿੱਚ ਵੰਡਿਆ ਹੋਇਆ ਯੂਨੀਅਨ ਆਪਣਾ ਪੂਰਾ ਦੇਸ਼, ਠੀਕ ਹੈ। ਤਾਂ ਇਹ ਯੂਨੀਅਨ ਆਫ ਸਟੇਟਸ ਕੀ ਹੈ? ਇਹ ਭਾਰਤ ਦੇ ਸੰਵਿਧਾਨ ਦਾ ਵਰਣਨ ਕਰਦਾ, ਯਾਦ ਰੱਖਣਾ ਤੁਸੀਂ, ਠੀਕ ਹੈ, ਆ Union of States. Next question ਦੇਖ ਲੈਂਦੇ ਆਪਾਂ, ਕੁਐਸਚਨ ਨੰਬਰ 204। ਸਿੱਖਿਆ ਦਾ ਅਧਿਕਾਰ ਕਾਨੂੰਨ 2002 ਸਮਾਜ ਦੇ ਹੇਠਲੇ ਸਮੂਹਾਂ ਵਿੱਚੋਂ ਕਿਸ ਦੀ ਮਦਦ ਲਈ ਪੇਸ਼ ਕੀਤਾ ਗਿਆ ਸੀ? ਜਿਹੜਾ ਸਿੱਖਿਆ ਦਾ ਅਧਿਕਾਰ ਸੀ ਕਾਨੂੰਨ 2002 ਦੇ ਵਿੱਚ ਪੇਸ਼ ਹੋਇਆ ਸੀ, ਉਹ ਸਮਾਜ ਦੇ ਹੇਠਲੇ ਸਮੂਹਾਂ ਵਿੱਚੋਂ ਕਿਸ ਦੀ ਮਦਦ ਲਈ ਪੇਸ਼ ਕੀਤਾ ਗਿਆ ਸੀ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ ਇਸਦਾ? ਤਾਂ ਉਹ ਪੇਸ਼ ਕੀਤਾ ਗਿਆ ਸੀ 6 ਤੋਂ 14 ਸਾਲ ਦੀ ਉਮਰ ਦੇ ਲਈ, children of the age of 6 to 14 years, ਠੀਕ ਹੈ। ਤਾਂ ਯਾਦ ਰੱਖਣਾ ਤੁਸੀਂ, ਜੇਕਰ ਸਿੱਖਿਆ ਦੇ ਅਧਿਕਾਰ ਕਾਨੂੰਨ ਬਾਰੇ ਪੁੱਛਿਆ ਜਾਵੇ ਜਿਹੜਾ 2002 ਦੇ ਵਿੱਚ ਪਾਸ ਕੀਤਾ ਗਿਆ ਸੀ, ਉਹ children of the age of 6 of 14 years ਦੇ ਜਵਾਕਾਂ ਦੇ ਲਈ ਜਾਂ ਬੱਚਿਆਂ ਦੇ ਲਈ ਇਹ ਪੇਸ਼ ਕੀਤਾ ਗਿਆ ਸੀ, ਠੀਕ ਹੈ। ਨੈਕਸਟ ਦੇਖ ਲੈਂਦੇ ਆਪਾਂ, ਭਾਰਤ ਦਾ ਸੂਚਨਾ ਦਾ ਅਧਿਕਾਰ, ਜਿਸ ਨੂੰ ਆਪਾਂ RTI ਵੀ ਕਹਿ ਦਿੰਦੇ ਆ, ਤਾਂ ਸੂਚਨਾ ਦਾ ਅਧਿਕਾਰ ਕਦੋਂ ਲਾਗੂ ਕੀਤਾ ਗਿਆ ਸੀ? When was the right to information enacted in India? ਤਾਂ ਸੂਚਨਾ ਦਾ ਅਧਿਕਾਰ ਕਦੋਂ ਲਾਗੂ ਕੀਤਾ ਗਿਆ ਸੀ? ਤਾਂ ਇਹ ਲਾਗੂ ਕੀਤਾ ਗਿਆ ਸੀ 2007 ਨੂੰ, ਠੀਕ ਹੈ। D is the right answer. ਦਾ ਭਾਰਤ ਦਾ ਜਿਹੜਾ ਸੂਚਨਾ ਦਾ ਅਧਿਕਾਰ ਹੈ, ਜਿਸ ਨੂੰ ਆਪਾਂ RTI ਵੀ ਬੋਲਦੇ ਹਾਂ, ਉਹ 2007 ਦੇ ਵਿੱਚ ਲਾਗੂ ਕੀਤਾ ਗਿਆ ਸੀ। ਨੈਕਸਟ ਵਿਜ਼ਿਟ ਕਰ ਲੈਂਦੇ ਹਾਂ। ਸਰਵਿਸ ਵਿੱਚ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਲਈ ਰਾਖਵਾਂਕਰਨ ਭਾਰਤੀ ਸੰਵਿਧਾਨ ਵਿੱਚ ਦਿੱਤਾ ਗਿਆ ਹੈ, ਤਾਂ ਉਹ ਕਿਹੜੇ ਆਰਟੀਕਲ ਦੇ ਵਿੱਚ ਇਸ ਦਾ ਵਰਣਨ ਕੀਤਾ ਗਿਆ ਹੈ? ਜਿਹੜਾ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਨੂੰ ਰਾਖਵਾਂਕਰਨ ਦਿੱਤਾ ਗਿਆ ਹੈ, ਤਾਂ ਉਹ ਕਿਹੜੇ ਆਰਟੀਕਲ ਦੇ ਵਿੱਚ ਦਰਜ ਹੈ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਆਨਸਰ ਹੈਗਾ ਆਪਣੇ ਕੋਲ option number A, article number 335 ਦੇ ਵਿੱਚ। ਤਾਂ ਆਰਟੀਕਲ ਨੰਬਰ 335 ਦੇ ਵਿੱਚ ਕਿਸ ਦਾ ਜ਼ਿਕਰ ਕੀਤਾ ਗਿਆ ਹੈ? ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਨੂੰ ਜਿਹੜਾ ਭਾਰਤ ਦੇ ਸੰਵਿਧਾਨ ਦੇ ਵਿੱਚ ਰਾਖਵਾਂਕਰਨ ਦਿੱਤਾ ਗਿਆ ਹੈ, ਠੀਕ ਹੈ। ਤਾਂ ਯਾਦ ਰੱਖਣਾ ਆਰਟੀਕਲ ਨੰਬਰ 335। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਭਾਰਤੀ ਸੰਵਿਧਾਨਿਕ ਸੋਧ ਦੀ ਵਿਧੀ ਇਸ ਵਿੱਚ ਪ੍ਰਦਾਨ ਕੀਤੀ ਗਈ ਹੈ। ਤਾਂ ਭਾਰਤੀ ਸੰਵਿਧਾਨ ਸੋਧ ਦੀ ਵਿਧੀ ਇਹਨਾਂ ਦੇ ਵਿੱਚੋਂ ਕਿਹੜੇ ਆਰਟੀਕਲ ਦੇ ਵਿੱਚ ਪ੍ਰਦਾਨ ਕੀਤੀ ਗਈ ਹੈ? ਅਗਰ ਆਪਾਂ ਨੇ ਕੋਈ ਵੀ ਭਾਰਤ ਦੇ ਸੰਵਿਧਾਨ ਦੇ ਵਿੱਚ ਸੋਧ ਕਰਨੀ ਹੋਵੇ ਤਾਂ ਇਸ ਦਾ ਵਰਣਨ ਕਿਹੜੇ ਆਰਟੀਕਲ ਦੇ ਵਿੱਚ ਕੀਤਾ ਗਿਆ ਹੈ? ਤਾਂ ਉਹ ਕੀਤਾ ਗਿਆ ਆਰਟੀਕਲ ਨੰਬਰ 368 ਦੇ ਵਿੱਚ। ਆਰਟੀਕਲ ਨੰਬਰ 368 ਦੇ ਵਿੱਚ ਕਿਸ ਦਾ ਵਰਣਨ ਹੈ? ਭਾਰਤੀ ਸੰਵਿਧਾਨਕ ਸੋਧ ਦਾ, ਠੀਕ ਹੈ। C is the right answer. Next question ਦੇਖ ਲੈਂਦੇ ਹਾਂ। ਭਗਵਾਨ ਬੁੱਧ ਨੇ ਆਖਰੀ ਸਾਹ ਕਿੱਥੇ ਲਿਆ ਸੀ? Very important question. ਤਾਂ where did Lord Buddha breathe his last? ਤਾਂ ਉਹਨਾਂ ਨੇ ਆਖਰੀ ਸਾਹ ਕਿੱਥੇ ਲਿਆ ਸੀ ਭਗਵਾਨ ਬੁੱਧ ਨੇ? ਤਾਂ ਉਹ ਲਿਆ ਸੀ ਕੁਸ਼ੀਨਗਰ, ਕੁਸ਼ਨਗਰ, ਠੀਕ ਹੈ, ਕੁਸ਼ੀਨਗਰ। D is the right answer. Next ਦੇਖ ਲੈਂਦੇ ਆਪਾਂ।
ਬੁਲੰਦ ਦਰਵਾਜ਼ਾ ਕਿਸ ਰਾਜ ਵਿੱਚ ਸਥਿਤ ਹੈ? ਤਾਂ ਬੁਲੰਦ ਦਰਵਾਜ਼ਾ ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਬੁਲੰਦ ਦਰਵਾਜ਼ਾ ਜਿਹੜਾ ਉਹ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਸਥਿਤ ਹੈ, ਠੀਕ ਹੈ। ਯਾਦ ਰੱਖਣਾ ਤੁਸੀਂ, ਬੁਲੰਦ ਦਰਵਾਜ਼ੇ ਬਾਰੇ ਪੁੱਛਿਆ ਜਾਵੇ ਤਾਂ ਉਹ ਕਿੱਥੇ ਸਥਿਤ ਹੈ? ਉੱਤਰ ਪ੍ਰਦੇਸ਼ ਦੇ ਵਿੱਚ। ਨੈਕਸਟ ਵਿਜ਼ਿਟ ਕਰਦੇ ਹਾਂ। ਇਹਨਾਂ ਵਿੱਚੋਂ ਕਿਹੜਾ ਜੋੜਾ ਗਲਤ ਹੈ? ਤਾਂ ਇਹਨਾਂ ਦੇ ਵਿੱਚ ਬੰਦਿਆਂ ਦੇ ਨਾਮ ਦਿੱਤੇ ਗਏ ਨੇ, ਉਹ ਕਿਹੜੇ ਕਿਹੜੇ ਦੇਸ਼ ਨਾਲ ਸੰਬੰਧ ਰੱਖਦੇ ਨੇ, ਉਹ ਦੱਸਣਾ ਆਪਾਂ ਨੂੰ, ਠੀਕ ਹੈ। ਤਾਂ ਇਹਨਾਂ ਦੇ ਵਿੱਚੋਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਫਾਇਆਨ ਮਲੇਸ਼ੀਆ। ਇਹਨਾਂ ਦੇ ਵਿੱਚ ਜਿਹੜਾ ਇਹ ਜੋੜਾ ਇਹ ਗਲਤ ਹੈ, ਠੀਕ ਹੈ। ਜਿਹੜਾ ਇਬਨ ਬਤੂਤਾ ਸੀ ਉਹ ਮੋਰੋਕੋ ਨਾਲ ਸੰਬੰਧ ਰੱਖਦਾ ਸੀ, ਠੀਕ ਹੈ। ਮੈਗਨਸਟੀ ਸੀ ਜਿਹੜਾ ਉਹ ਗ੍ਰੀਸ ਨਾਲ ਸੰਬੰਧ ਰੱਖਦਾ ਸੀ। ਹੁਈਨ ਤਸੰਗ ਸੀ ਉਹ ਚਾਈਨਾ ਨਾਲ ਸੰਬੰਧ ਰੱਖਦਾ ਸੀ। ਬਟ ਜਿਹੜਾ ਫਾਇਆਨ ਸੀ ਉਹ ਮਲੇਸ਼ੀਆ ਨਾਲ ਨਹੀਂ, ਉਹ ਇੱਕ ਚਾਈਨੀਜ਼ ਪਰਸਨ ਸੀ, ਠੀਕ ਹੈ, ਚਾਈਨੀਜ਼ ਪਰਸਨ ਸੀ। ਇਹ ਕਦੋਂ ਆਇਆ ਸੀ? ਇਹ ਚੰਦਰਗੁਪਤ ਮੌਰੀਆ 2 ਦੇ ਟਾਈਮ ਆਇਆ ਸੀ, ਠੀਕ ਹੈ। ਤਾਂ ਇਹ ਕੀ ਹੈ? ਫਾਈਆਨ ਚਾਈਨੀਜ਼ ਦਾ ਸੰਬੰਧ ਰੱਖਦਾ। ਤਾਂ ਇਹਨਾਂ ਦੇ ਵਿੱਚ ਪੁੱਛਿਆ ਕਿ ਕਿਹੜਾ ਜੋੜਾ ਗਲਤ ਹੈ, ਤਾਂ A is the right answer ਆਪਣੇ ਕੋਲ। ਨੈਕਸਟ ਦੇਖ ਲੈਂਦੇ ਆਪਾਂ। 1923 ਵਿੱਚ ਨਾਗਪੁਰ ਵਿਖੇ ਕਿਹੜਾ ਸੱਤਿਆਗ੍ਰਹਿ ਹੋਇਆ ਸੀ? Which Satyagraha was held at Nagpur in 1923? 1923 ਦੇ ਵਿੱਚ ਨਾਗਪੁਰ ਦੇ ਵਿੱਚ ਕਿਹੜਾ ਸੱਤਿਆਗ੍ਰਹਿ ਹੋਇਆ ਸੀ? ਤਾਂ ਉਹ ਹੋਇਆ ਸੀ ਫਲੈਗ ਸੱਤਿਆਗ੍ਰਹਿ, ਠੀਕ ਹੈ। ਯਾਦ ਰੱਖਣਾ ਤੁਸੀਂ, 1923 ਦੇ ਵਿੱਚ ਨਾਗਪੁਰ ਦੇ ਵਿੱਚ ਫਲੈਗ ਸੱਤਿਆਗ੍ਰਹਿ ਕੱਢਿਆ ਗਿਆ ਸੀ। ਇਹ ਨਾਗਪੁਰ ਦੇ ਕਿਹੜੇ ਇਲਾਕੇ ਦੇ ਵਿੱਚ ਹੋਇਆ ਸੀ? ਤਾਂ ਇਹ ਨਾਗਪੁਰ ਦੇ ਜਬਲਪੁਰ ਇਲਾਕੇ ਦੇ ਵਿੱਚ ਹੋਇਆ ਸੀ, ਠੀਕ ਹੈ, 1923 ਦੇ ਵਿੱਚ ਤਾਂ ਫਲੈਗ ਸੱਤਿਆਗ੍ਰਹਿ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਹੇਠ ਲਿਖੀਆਂ ਕਿਸਮਾਂ ਵਿੱਚੋਂ ਕਿਹੜੀ ਮਿੱਟੀ ਜ਼ਿਆਦਾਤਰ ਭਾਰਤ ਦੇ ਨਦੀ ਬੈਸਿਨਾਂ ਅਤੇ ਭੱਟੀ ਮੈਦਾਨਾਂ ਤੱਕ ਸੀਮਿਤ ਹੈ? ਇਹਨਾਂ ਦੇ ਵਿੱਚੋਂ ਕਿਹੜੀ ਮਿੱਟੀ ਹੈ ਜਿਹੜੀ ਭਾਰਤ ਦੇ ਨਦੀ ਬੈਸਿਨਾਂ ਅਤੇ ਭੱਟੀ ਮੈਦਾਨਾਂ ਤੱਕ ਸੀਮਿਤ ਰਹਿੰਦੀ ਹੈ? Which of the following types of soils are mostly confined the river basins and the coastal plains of India? ਤਾਂ ਇਹਨਾਂ ਦੇ ਵਿੱਚੋਂ ਕਿਹੜੀ ਮਿੱਟੀ ਹੈ ਉਹ? ਤਾਂ ਉਹ ਹੈ ਅਲੂਵੀਆਲ। ਅਲੂਵੀਆਲ ਸੋਇਲਸ ਜਿਹੜੀ ਉਹ ਕੀ ਹੈ? ਉਹ ਜ਼ਿਆਦਾਤਰ ਭਾਰਤ ਦੇ ਜਿਹੜੀ ਨਦੀਆਂ ਨੇ ਉਹਨਾਂ ਦੇ ਬੈਸਿਨਾਂ ਦੇ ਕੋਲ ਜਾਂ ਤੱਟੀ ਭੱਟੀ ਮੈਦਾਨ, ਤੱਟੀ ਮੈਦਾਨਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ, ਠੀਕ ਹੈ। ਇੱਥੇ ਤੱਤਾ ਲਿਖ ਦਿਓ, ਠੀਕ ਹੈ, ਤੱਟੀ ਮੈਦਾਨਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ ਇਹ। ਨੈਕਸਟ ਦੇਖ ਲੈਂਦੇ ਹਾਂ ਆਪਾਂ। ਭਾਰਤ ਵਿੱਚ ਸਭ ਤੋਂ ਉੱਚੇ ਪਹਾੜ ਦਾ ਨਾਮ ਕੀ ਹੈ? What is the name of the tallest mountain in India? ਸਭ ਤੋਂ ਉੱਚੇ ਪਹਾੜ ਦਾ ਨਾਮ, ਤਾਂ ਸਭ ਤੋਂ ਉੱਚਾ ਪਹਾੜ ਕਿਹੜਾ ਹੈ ਭਾਰਤ ਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਕੰਚਨਜੰਗਾ, ਠੀਕ ਹੈ। ਭਾਰਤ ਦੇ ਸਭ ਤੋਂ ਉੱਚੇ ਪਹਾੜ ਦੀ ਗੱਲ ਕੀਤੀ ਜਾਵੇ ਤਾਂ ਕਿਹੜਾ ਪਹਾੜ ਹੈ ਉਹ? ਤਾਂ ਇਹ ਕੰਚਨਜੰਗਾ ਪਹਾੜ ਹੈ। ਜੇਕਰ ਵਰਲਡ ਦੀ ਗੱਲ ਕੀਤੀ ਜਾਵੇ ਤਾਂ ਵਰਲਡ ਦੇ ਵਿੱਚ ਇਹਨਾਂ ਕਿਹੜੀ ਪੋਜੀਸ਼ਨ ਤੇ ਹੈ? ਇਹ ਥਰਡ ਪੋਜੀਸ਼ਨ ਤੇ ਹੈ, ਠੀਕ ਹੈ ਜੀ। ਕੰਚਨਜੰਗਾ ਇਹ ਸਭ ਤੋਂ ਉੱਚਾ ਪਹਾੜ ਹੈ ਭਾਰਤ ਦਾ, ਠੀਕ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ। ਦੂਜੀ 5 ਸਾਲਾ ਯੋਜਨਾ ਦੀ ਰੂਪਰੇਖਾ ਇਹਨਾਂ ਦੁਆਰਾ ਬਣਾਈ ਗਈ ਹੈ। ਤਾਂ ਜਿਹੜੀ ਦੂਜੀ 5 ਸਾਲਾ ਯੋਜਨਾ ਦੀ ਰੂਪਰੇਖਾ ਸੀ ਉਹ ਕਿਹਨਾਂ ਦੁਆਰਾ ਬਣਾਈ ਗਈ ਸੀ?
ਤਾਂ ਉਹ ਬਣਾਈ ਗਈ ਸੀ ਪੀਸੀ ਮਹਲਾਨੋਬਿਸ ਦੀ, ਠੀਕ ਹੈ, ਮਹਿਲਾਨੋਬਿਸ ਤੇ ਬਣਾਈ ਗਈ ਸੀ, ਠੀਕ ਹੈ। ਰੂਪਰੇਖਾ ਜਿਹੜੀ ਦੂਸਰੀ 5 ਸਾਲਾ ਯੋਜਨਾ ਸੀ, ਠੀਕ ਹੈ। B is the right answer. Next ਦੇਖਦੇ ਆਪਾਂ, ਹੇਠ ਲਿਖੀਆਂ ਗਤੀਵਿਧੀਆਂ ਵਿੱਚੋਂ ਕਿਹੜੀਆਂ ਕਿਰਿਆਵਾਂ HIV virus ਦੇ ਫੈਲਣ ਦਾ ਕਾਰਨ ਹੋ ਸਕਦੀਆਂ ਹਨ? HIV virus, ਤਾਂ HIV virus ਦੇ ਫੈਲਣ ਦੇ ਕੀ ਕਾਰਨ ਹੋ ਸਕਦੇ ਨੇ? Handshakes, saliva exchange, hugs, blood transfer. ਤਾਂ ਮੇਨ ਮੋਟਿਵ ਕੀ ਹੁੰਦਾ HIV virus ਫੈਲਣ ਦਾ? ਤਾਂ ਉਹ ਹੁੰਦਾ ਹੈ ਬਲੱਡ ਟ੍ਰਾਂਸਫਰ। ਜਦੋਂ ਕੋਈ ਵੀ HIV positive ਬੰਦਾ ਕਿਸੇ ਦੂਜੇ ਬੰਦੇ ਨੂੰ ਆਪਣਾ ਬਲੱਡ ਡੋਨੇਟ ਕਰਦਾ ਹੈ ਤਾਂ ਜਾਂ ਬਲੱਡ ਟ੍ਰਾਂਸਫਰ ਕਰਦਾ ਹੈ, ਤਾਂ ਉਸ ਨੂੰ ਕੀ ਹੈ, ਉਸ ਨੂੰ ਵੀ HIV virus ਹੋ ਜਾਂਦਾ। ਇਹ ਸਭ ਤੋਂ ਵੱਧ ਫੈਲਣ ਦਾ ਮੁੱਖ ਕਾਰਨ ਹੈ HIV virus, ਠੀਕ ਹੈ। Blood transfer, D is the right answer. Next ਦੇਖਦੇ ਹਾਂ, ਮਲੇਰੀਆ ਫੈਲਾਉਣ ਲਈ ਹੇਠ ਲਿਖੀਆਂ ਕਿਸਮਾਂ ਵਿੱਚੋਂ ਕਿਹੜਾ ਮੱਛਰ ਜ਼ਿੰਮੇਵਾਰ ਹੈ? ਮਲੇਰੀਆ ਫੈਲਾਉਣ ਦੇ ਲਈ ਇਹਨਾਂ ਦੇ ਵਿੱਚੋਂ ਕਿਹੜਾ ਮੱਛਰ ਜ਼ਿੰਮੇਵਾਰ ਹੈ? ਅਨੋਫਿਲਿਸ, ਠੀਕ ਹੈ। A is the right answer. Anopheles ਦੇ ਜਿਹੜਾ ਉਹ ਕੀ ਹੈ, ਉਹ ਮਲੇਰੀਆ ਫੈਲਾਉਣ ਦੇ ਲਈ ਸਭ ਤੋਂ ਵੱਧ ਜ਼ਿੰਮੇਵਾਰ ਹੈ, ਠੀਕ ਹੈ। ਇਹ ਮੱਛਰ ਦੀ ਇੱਕ ਕਿਸਮ ਹੈ ਜੋ ਕਿ ਮਲੇਰੀਆ ਫੈਲਾਉਂਦਾ ਹੈ, ਠੀਕ ਹੈ। ਨੈਕਸਟ ਦੇਖਦੇ ਆਪਾਂ, ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਵਾਤਾਵਰਣ ਰਸਾਇਣ ਵਿਗਿਆਨ ਨੂੰ ਪ੍ਰਭਾਵਿਤ ਕਰਦਾ ਹੈ? ਵਾਤਾਵਰਣ ਰਸਾਇਣ ਨੂੰ ਕਿਹਨਾਂ ਦੇ ਵਿੱਚੋਂ ਕਿਹੜਾ ਕਥਨ ਪ੍ਰਭਾਵਿਤ ਕਰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ study of chemical reaction that occur in water, air, land, biological habitats and the human activities. ਤਾਂ ਇਹ ਜਿਹੜਾ ਆਪਸ਼ਨ ਏ ਕੀ ਹੈ, ਇਹ ਸਾਰਾ ਵਾਤਾਵਰਣ ਰਸਾਇਣਿਕ ਵਿਗਿਆਨ ਨੂੰ ਪ੍ਰਭਾਵਿਤ ਕਰਦਾ ਹੈ, ਠੀਕ ਹੈ, ਜਿਸ ਦੇ ਵਿੱਚ ਵਾਟਰ ਆ ਜਾਂਦਾ, ਏਅਰ ਆ ਜਾਂਦਾ, ਲੈਂਡ ਆ ਜਾਂਦੀ ਹੈ, ਬਾਇਓਲੋਜੀਕਲ ਹੈਬਿਟੇਟਸ ਆ ਜਾਂਦਾ ਜਾਂ ਹਿਊਮਨ ਐਕਟੀਵਿਟੀਜ਼ ਆ ਜਾਂਦੀਆਂ ਨੇ। ਇਹ ਕੀ ਕਰਦੀਆਂ ਨੇ? ਇਹ ਵਾਤਾਵਰਨ ਨੂੰ ਦੇ ਰਸਾਇਣਿਕ ਵਿਗਿਆਨ ਨੂੰ ਪ੍ਰਭਾਵਿਤ ਕਰਦੀਆਂ ਨੇ। ਨੈਕਸਟ ਦੇਖ ਲੈਂਦੇ ਹਾਂ ਆਪਾਂ, ਭਾਰਤੀ ਮੌਸਮ ਵਿਭਾਗ ਨੇ ਇੱਥੇ ਇੱਕ ਪਹਾੜੀ ਮੌਸਮ ਵਿਗਿਆਨ ਕੇਂਦਰ ਸਥਾਪਿਤ ਕੀਤਾ ਹੈ, ਤਾਂ ਉਹ ਕਿਹੜਾ ਸਥਾਨ ਹੈ? ਪਹਾੜੀ ਮੌਸਮ ਵਿਗਿਆਨ ਕੇਂਦਰ ਕਿੱਥੇ ਸਥਾਪਿਤ ਕੀਤਾ ਗਿਆ ਹੈ? ਤਾਂ ਉਹ ਕੀਤਾ ਗਿਆ ਦਿੱਲੀ ਦੇ ਵਿੱਚ। C is the right answer. Delhi ਦੇ ਵਿੱਚ ਭਾਰਤੀ ਮੌਸਮ ਵਿਭਾਗ ਨੇ ਕੀ ਹੈ, ਪਹਾੜੀ ਮੌਸਮ ਵਿਗਿਆਨ ਕੇਂਦਰ ਸਥਾਪਿਤ ਕੀਤਾ ਹੈ। ਨੈਕਸਟ ਦੇਖ ਲੈਂਦੇ ਆਪਾਂ ਕੁਐਸਚਨ ਨੰਬਰ 219, ਹੇਠਾਂ ਦਿੱਤਿਆਂ ਵਿੱਚੋਂ ਕਿਸ ਨੂੰ ਫਾਦਰ ਆਫ ਇੰਡੀਅਨ ਸਿਨੇਮਾ ਵਜੋਂ ਜਾਣਿਆ ਜਾਂਦਾ ਹੈ? Father of Indian cinema, cinema ਦੇ ਰਿਲੇਟਡ ਐਗਜ਼ਾਮ ਦੇ ਵਿੱਚ ਕਾਫੀ ਕੁਐਸਚਨ ਦੇਖਣ ਨੂੰ ਮਿਲਦੇ ਨੇ, ਠੀਕ ਹੈ। Who among the following is known as father of Indian cinema? ਤਾਂ ਫਾਦਰ ਆਫ ਇੰਡੀਅਨ ਸਿਨੇਮਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਸੁਭਾਸ਼ ਘਾਈ ਐਂਡ ਦਾਦਾ ਸਾਹਿਬ ਫਾਲਕੇ। ਮਤਲਬ ਕਿ ਜਿਹੜੇ ਦੋਨੋਂ ਇਹ ਨੇ, ਇਹਨਾਂ ਨੂੰ ਕੀ ਹੈ, ਫਾਦਰ ਆਫ ਇੰਡੀਅਨ ਸਿਨੇਮਾ ਕਿਹਾ ਜਾਂਦਾ ਹੈ। Both A and B, C is the right answer. ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਪੰਚਤੰਤਰ ਕਿਸ ਨੇ ਲਿਖਿਆ? Who wrote the Panchatantra? ਤਾਂ ਪੰਚਤੰਤਰ ਕਿਸ ਦੁਆਰਾ ਲਿਖਿਆ ਗਿਆ ਸੀ?
ਤਾਂ ਇਹ ਲਿਖਿਆ ਗਿਆ ਸੀ ਵਿਸ਼ਨੂੰ ਸ਼ਰਮਾ ਦੁਆਰਾ ਪੰਚਤੰਤਰ। ਇਹ ਇਸ ਦਾ ਰਾਈਟ ਆਨਸਰ, ਠੀਕ ਹੈ। ਜਿਹੜਾ ਪੰਚਤੰਤਰ ਹੈ ਉਹ ਕਿਸ ਦੁਆਰਾ ਲਿਖਿਆ ਗਿਆ ਸੀ? ਤਾਂ ਇਹ ਵਿਸ਼ਨੂੰ ਸ਼ਰਮਾ ਦੁਆਰਾ ਲਿਖਿਆ ਗਿਆ ਸੀ, ਠੀਕ ਹੈ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ ਲਗਭਗ 220 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.